ਦੁੱਧ ਉਤਪਾਦਕ ਜਿਹੜੀਆਂ ਡੇਅਰੀਆਂ ਵਾਲੇ ਹੈਗੇ ਆ, ਉਹ ਕਹਿੰਦੇ ਆ ਭਾਈ ਅਸੀਂ ਅਚਾਰ ਜਿਹੜਾ ਗਲਤ ਨਹੀਂ ਪੈਣ ਦੇਣਾ। ਅਚਾਰ ਮਤਲਬ ਉੱਲੀ ਵਾਲਾ ਨਹੀਂ ਪੈਣ ਦੇਣਾ। ਉੱਲੀ ਵਾਲਾ ਅਚਾਰ ਤੁਹਾਡੇ ਪਸ਼ੂ ਵਾਸਤੇ ਘੱਟ ਖਤਰਨਾਕ ਆ, ਤੁਹਾਡੇ ਵਾਸਤੇ ਜ਼ਿਆਦਾ ਖਤਰਨਾਕ ਆ, ਕਿਉਂਕਿ ਦੁੱਧ ਵਾਲੇ ਪਸ਼ੂ ਦੇ ਰਾਹੀਂ ਜਿਹੜੀ ਉੱਲੀ ਆਪਾਂ ਨੂੰ ਆਉਣੀ ਹੈ ਦੁੱਧ ਦੇ ਰਾਹੀਂ, ਉਹ ਕੈਂਸਰ ਦਾ ਕਾਰਨ ਬਣਦੀ ਹੈ। ਤਾਂ ਹੀ ਉਸ ਚੀਜ਼ ਨੂੰ ਕੰਟਰੋਲ ਦੇ ਵਿੱਚ ਲਿਆ ਜਾਂਦਾ। ਕੋਈ ਵੀ ਫੀਡ ਜਿਹੜੀ ਅੱਜ ਦੇ ਸਮੇਂ 'ਚ 1600 1500 ਤੋਂ ਉੱਪਰ ਦੀ ਰੇਂਜ ਵਾਲੀ ਹੈ, ਉਹਦੇ 'ਚ ਇਹ ਚੀਜ਼ ਅਗਲਾ ਜੇ 1500 1600 ਰੁਪਇਆ ਕੋਈ ਖਰਚ ਰਿਹਾ ਨਾ, ਉਹ ਇਹ ਦੇਖਦਾ ਮੈਨੂੰ ਫੀਡ ਉੱਲੀ ਰਹਿਤ ਮਿਲ ਰਹੀ। ਉੱਲੀ ਰਹਿਤ ਦਾ ਮਤਲਬ ਉੱਲੀ ਕੰਟਰੋਲਡ, ਬਿਲਕੁਲ ਜ਼ੀਰੋ ਉੱਲੀ ਨਹੀਂ ਹੋ ਸਕਦੀ। 20 pp ਤੱਕ ਤਾਂ ਰਹਿਣਾ ਹੀ, ਕਿਉਂਕਿ ਅਨਾਜ ਜਿਹੜਾ ਆਪਾਂ ਪਾਉਣੇ ਆ ਫੀਡ ਦੇ ਵਿੱਚ, ਉਹਦੇ ਫੀਡ ਦੇ ਵਿੱਚ ਜਿਹੜਾ ਅਨਾਜ ਪਾਉਣੇ ਉਹਦੇ ਉੱਤੇ ਸਪਰੇਹਾਂ, ਰੇਹਾਂ ਸਪਰੇਹਾਂ ਜਿਹੜੀਆਂ ਹੁੰਦੀਆਂ, ਉਹ ਆਪਣੇ ਘਰਾਂ ਦੇ ਵਿੱਚ ਹੀ ਜਾਂਦਾ ਅਨਾਜ ਟੋਟਲ, ਠੀਕ ਹੈ ਜੀ। ਉਹ 'ਤੇ ਰੇਹਾਂ ਸਪਰੇਹਾਂ ਹੋਈਆਂ, ਉਹ ਟੌਕਸੀਸਿਟੀ ਜਿਹੜੀ ਜ਼ੀਰੋ ਕਰਨੀ ਬਹੁਤ ਮੁਸ਼ਕਿਲ ਆ, ਬਹੁਤ ਮੁਸ਼ਕਿਲ ਕੀ ਨਾਮੁਮਕਿਨ ਆ। ਅਗਰ ਜੇ ਹੁੰਦੀ ਤਾਂ ਸਰਕਾਰ ਨੇ ਇਹ ਵੀ ਆਪਣੇ 'ਤੇ ਪ੍ਰਤੀਬੰਧ ਲਾਉਣਾ ਸੀ ਵੀ ਤੁਸੀਂ ਬਿਲਕੁਲ ਜ਼ੀਰੋ ਕਰਕੇ ਭੇਜੋਗੇ। ਕਾਰਗਿਲ ਦੀ ਜਿਹੜੀ 8000, ਕਾਰਗਿਲ ਦੀ 4000 ਜਾਂ 10,000 ਫੀਡ ਆ, ਦੁੱਧ ਵਾਲੀਆਂ ਤਿੰਨ ਫੀਡਾਂ ਇਸ ਟਾਈਮ ਜਿਹੜੀਆਂ ਆ ਰਹੀਆਂ ਨੇ, ਇਹ ਉੱਲੀ ਕੰਟਰੋਲਡ ਫੀਡਾਂ ਨੇ ਜੀ। ਇਹਨਾਂ ਦੇ ਉੱਪਰ ਲਿਖਿਆ ਜਾਂਦਾ ਵੀ ਇਹਨਾਂ ਦੀ ਜਿਹੜਾ ਤੈਅ ਮਾਰਕਾ ਹੈਗਾ 20 pp ਹੈ, ਠੀਕ ਆ, ਉਹਦੇ ਤੋਂ ਘੱਟ ਆਊਗਾ, 20 pp ਤੋਂ ਘੱਟ ਹੀ ਹੋਏਗਾ ਜਿਹੜੀ ਐਫਲਾਟੌਕਸਿਨ ਦੀ ਮਾਤਰਾ। ਔਰ ਉਸ ਤੋਂ ਬਾਅਦ ਹੀ ਗੌਰਮੈਂਟ ਆਪਾਂ ਨੂੰ ISI ਦੀ ਮੋਹਰ ਦਿੰਦੀ ਹੈ ਪਲਾਂਟ ਬੈਗ ਦੇ ਉੱਤੇ ਵਾਸਤੇ ਲਾਉਣ ਵਾਸਤੇ। ਨਹੀਂ ਤਾਂ ਜਿਹਦਾ 20 pp ਤੋਂ ਉੱਪਰ ਜਾਂ ਕੋਈ ਵੀ ਇਹੋ ਜਿਹੀ ਫੀਡ ਆ ਜਿਹਦੇ 'ਚ ਉੱਲੀ ਕੰਟਰੋਲਡ ਨਹੀਂ ਹੈਗੀ, ਦੁੱਧ ਵਾਲੇ ਪਸ਼ੂ ਵਾਸਤੇ ਫੀਡ ਜਿਹੜੀ ਆਉਂਦੀ ਹੈ, ਉਹਦੇ ਉੱਪਰ 20 pp ਤੋਂ ਥੱਲੇ ਹੋਣੇ ਉੱਲੀ ਦਾ ਜ਼ਰੂਰੀ ਮਾਰਕ, ISI ਮਾਰਕਾ ਤਾਂ ਮਿਲੂਗਾ। ਔਰ ਆਪਣੀ ਕਾਰਗਿਲ 8000, 4000 ਤੇ 10,000, ਇਹ ਇੱਕ ਟ੍ਰਾਂਜੀਸ਼ਨ ਪਲੱਸ, ਕਿਉਂਕਿ ਇਹ ਵੀ ਦੁੱਧ ਵਾਲਿਆਂ ਨੂੰ ਪੈਂਦੀ ਹੈ। ਇਹ ਚਾਰ ਫੀਡਾਂ ਇਹੋ ਜਿਹੀਆਂ ਨੇ ਜਿਹੜੀਆਂ ਉੱਲੀ ਰਹਿਤ ਨੇ ਬਿਲਕੁਲ, ਜਾਂ ਮਤਲਬ ਉੱਲੀ ਕੰਟਰੋਲਡ ਨੇ, 20 pp ਤੋਂ ਅੰਡਰ ਆਉਂਦੀਆਂ ਨੇ, ਠੀਕ ਹੈ ਜੀ। ਜਿਹੜੀਆਂ ਦੂਸਰੀਆਂ ਫੀਡਾਂ ਨੇ, ਮੰਨ ਕੇ ਚਲੋ ਬੱਚਿਆਂ ਵਾਲੀ ਆ, ਕਾਫ ਸਟਾਰਟਰ ਆ, ਕਾਫ ਗਰੋਵਰ ਆ, ਹੀਫਰ ਆ, ਡੇਅਰੀ ਪ੍ਰੋਟੀਨ ਆ, ਇਹਨਾਂ ਦੇ ਵਿੱਚ ਕੀ ਹੁੰਦਾ, ਪਸ਼ੂ ਦੇ ਅੰਦਰ ਉੱਲੀ ਜਿਹੜੀ ਜਾਂਦੀ ਆ, ਅਗਰ ਜਾਂਦੀ ਵੀ ਆ ਤੈਅ ਮਾਤਰਾ ਤੋਂ ਉੱਤੇ, ਉਹ ਗੋਹੇ ਦੇ ਰਾਹੀਂ ਬਾਹਰ ਆਉਣੀ ਸ਼ੁਰੂ ਹੋ ਜਾਂਦੀ, ਕਿਉਂਕਿ ਦੁੱਧ ਨਹੀਂ ਦੇ ਰਿਹਾ, ਆਪਾਂ ਨੂੰ ਕਿਸੇ ਤਰ੍ਹਾਂ ਦਾ ਉਹਦੇ ਨਾਲ ਨੁਕਸਾਨ ਨਹੀਂ ਹੈਗਾ। ਤਾਂ ਕਰਕੇ ਸਰਕਾਰ ਉੱਥੇ ਉੱਲੀ ਕੰਟਰੋਲਡ ਕਰਨ ਦੀ ਸ਼ਰਤ ਨਹੀਂ ਰੱਖਦੀ। BIS, Bureau of Indian Standard, ਜਿਹੜਾ ਸੈਂਟਰ ਗੌਰਮੈਂਟ ਦਾ ਅਦਾਰਾ, ਉਹਨੇ ਕਾਰਗਿਲ ਨੂੰ ਇਸ ਚੀਜ਼ ਲਈ ਸਨਮਾਨ ਵੀ ਦਿੱਤਾ, ਕਿਉਂਕਿ ਆਪਾਂ ਉਦੋਂ ਤੋਂ ISI ਦੀ ਮੋਹਰ ਲਵਾ ਰਹੇ ਹਾਂ ਜਦੋਂ ਤੋਂ ਗੌਰਮੈਂਟ ਦਾ ਕੋਈ ਰੂਲ ਵੀ ਨਹੀਂ ਸੀ ਵੀ ਇਹ ਲਵਾਉਣੀ ਜ਼ਰੂਰੀ ਆ, ਨਹੀਂ ਜ਼ਰੂਰੀ, ਕੁਛ ਵੀ ਨਹੀਂ ਸੀ। ਹੁਣ ਤੱਕ ਵੀ ਆਪਾਂ ਤਾਂ ਹੀ ਲੱਗ ਰਹੀ। ਆਪਣੇ ਜੇ ਚਾਰ ਪਲਾਂਟ ਆ ਤੇ ਚਾਰਾਂ ਨੂੰ ISI ਮਾਰਕਾ ਪ੍ਰਾਪਤ ਆ। ਇਹ ਨਹੀਂ ਵੀ ਜੇ ਬਠਿੰਡੇ ਤੋਂ ਬਣ ਕੇ ਆ ਰਹੀ ਆ ਤਾਂ ਉੱਲੀ ਕੰਟਰੋਲਡ ਹੋਊਗੀ, ਰਾਜਪੁਰੇ ਤੋਂ ਆਊਗੀ ਤਾਂ ਨਹੀਂ ਹੋਊਗੀ। ਕੁਛ ਬ੍ਰਾਂਡ ਇਹੋ ਜਿਹੇ ਆ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਪਲਾਂਟ ਆ, ਮੋਹਰ ਸਿਰਫ ਇੱਕ ਨੂੰ ਮਿਲਦੀ ਆ, ਉਹੀ ਵੱਡੀ ਕਰਕੇ ਛਾਪ ਦਿੰਦੇ ਗੱਟੇ 'ਤੇ, ਤੁਹਾਨੂੰ ਧਿਆਨ ਨਹੀਂ ਜਾਂਦਾ ਇਸ ਚੀਜ਼ ਦਾ। ਜੇ ISI ਮਾਰਕਾ ਤੁਹਾਡੇ ਖਿਆਲ 'ਚ ਇਹ ਹੁੰਦਾ ਵੀ ਸਾਰਿਆਂ ਨੂੰ ਮਿਲਿਆ ਹੋਇਆ, ਠੀਕ ਹੈ ਜੀ। ਹੁਣ ਇੱਕ ਵਾਰੀ ਨਾ ਮੈਂ ਸਿਲਸਿਲੇਵਾਰ ਫੀਡ ਦੇ ਬਾਰੇ ਤੁਹਾਨੂੰ ਜਿਹੜੀ ਬੱਚਿਆਂ ਦਾ ਲਈ ਆਉਂਦੀ ਆ, ਦੁੱਧ ਲਈ ਆਉਂਦੀ ਆ, ਟ੍ਰਾਂਜੀਸ਼ਨ ਲਈ ਆਉਂਦੀ ਆ, ਉਹਦੀ ਥੋੜ੍ਹੀ ਬਹੁਤ ਜਿਵੇਂ ਜਿਵੇਂ ਜਾਣਕਾਰੀ ਦਿੰਦਾ ਜਾਂਦਾ ਜੀ। ਉਸ ਤੋਂ ਬਾਅਦ ਜਿਹੜੀਆਂ ਹੋਰ ਜਾਣਕਾਰੀਆਂ ਨਾਲ ਅਵੇਲੇਬਲ ਕਰਾਵਾਂਗੇ, ਉਸ ਤੋਂ ਬਾਅਦ ਤੁਹਾਡੇ ਸਵਾਲ ਜਵਾਬ ਹੋਣਗੇ, ਉਹਨਾਂ ਦਾ ਆਪਾਂ ਜਵਾਬ ਦੇ ਦਾਂਗੇ।
ਠੀਕ ਹੈ ਜੀ। ਤੁਹਾਡੇ ਕੋਲ ਸਾਰਿਆਂ ਕੋਲੇ ਪੈਂਫਲੇਟ ਹੈਗਾ ਜੀ। ਪੈਂਫਲੇਟ ਦਾ ਪਹਿਲਾ ਪੇਜ ਇੱਧਰ ਲਾਇਆ, ਠੀਕ ਹੈ। ਚਾਰ ਫੀਡਾਂ ਇਹਦੇ ਤੇ ਅਲੱਗ-ਅਲੱਗ ਨੇ। ਪਹਿਲੀ ਹੈ ਜਿਹੜੀ ਸੁਪਰ ਕਾਫ ਦੀ ਮੈਂ ਗੱਲ ਕਰ ਰਿਹਾ ਜੀ, ਠੀਕ ਹੈ। ਸੁਪਰ ਕਾਫ 3 ਮਹੀਨਿਆਂ ਤੱਕ ਪੈਣ ਵਾਲੀ ਫੀਡ ਹੈ ਜੀ। ਪਹਿਲੇ 3 ਮਹੀਨੇ ਬੱਚੇ ਨੂੰ ਪੈਂਦੀ ਹੈ, ਜਿਹੜਾ ਚਾਹੇ ਉਹ ਕੱਟੀ ਹੈ, ਚਾਹੇ ਵੱਛੀ ਹੈ, ਚਾਹੇ ਮਾਲੀ ਕੱਟੂ ਆ ਤਿਆਰ ਕਰਨਾ ਤੁਸੀਂ, ਚਾਹੇ ਬਛੜਾ ਤਿਆਰ ਕਰਨਾ, ਪਹਿਲੇ 3 ਮਹੀਨਿਆਂ ਦੇ ਲਈ ਫੀਡ ਹੈ ਜੀ ਇਹ। ਨਾਲ ਇਹ ਨਹੀਂ ਗਾ ਵੀ ਦੁੱਧ ਦਾ ਰੋਲ ਨਹੀਂ ਹੈਗਾ, ਦੁੱਧ ਤੁਹਾਨੂੰ ਪਿਆਉਣਾ ਪੈਣਾ ਜੀ ਜਾਨਵਰ ਨੂੰ ਤੁਹਾਡੇ ਨੂੰ ਜਿਹੜਾ ਮਗਰ ਫਲ ਆਇਆ। 1.5 ਤੋਂ 2 ਮਹੀਨੇ ਦੁੱਧ ਜ਼ਰੂਰੀ ਹੈ, ਦੁੱਧ ਨਹੀਂ ਬਿਲਕੁਲ ਤੁਸੀਂ ਬੰਦ ਕਰ ਸਕਦੇ। ਇਹਦੀ ਖੁਰਾਕ ਹੈ ਜਿਹੜੀ ਉਹ ਉਮਰ ਦੇ ਹਿਸਾਬ ਨਾਲ ਜਿੰਨਾ ਕੁ ਪਸ਼ੂ ਇਨਟੇਕ ਲੈ ਲੇ ਉਸ ਤਰੀਕੇ ਨਾਲ, ਇਹਦੀ ਕੋਈ ਤੈਅ ਖੁਰਾਕ ਨਹੀਂ ਹੈਗੀ। ਜਦੋਂ ਹਾਂ 2-2.5 ਮਹੀਨਿਆਂ ਤੋਂ ਉੱਪਰ ਚਲਾ ਜਾਂਦਾ, ਉਦੋਂ 2 ਤੋਂ 2.5 ਕਿਲੋ ਦੀ ਖੁਰਾਕ ਇਹਦੀ ਦੇ ਸਕਦੇ, 2 ਕਿਲੋ ਦੀ ਮੰਨ ਕੇ ਚੱਲੋ ਤੁਸੀਂ ਖੁਰਾਕ ਦੇ ਸਕਦੇ ਇੱਕ ਦਿਨ ਦੀ। ਔਰ ਅਸੀਂ ਕੋਸ਼ਿਸ਼ ਤੁਹਾਨੂੰ ਕਹਿੰਦੇ ਹਾਂ ਵੀ ਕੋਸ਼ਿਸ਼ ਕਰੋ ਕਿ ਨਾਲ ਤੂੜੀ ਪੱਠਾ ਨਾ ਪਾਓ ਪਹਿਲੇ 3 ਮਹੀਨੇ, ਕਿਉਂਕਿ ਜਿਹੜਾ ਤੂੜੀ ਪੱਠੇ ਨੂੰ ਪਚਾਉਣ ਵਾਲਾ ਪੇਟ ਆ ਉਹ ਪਹਿਲੇ 3 ਮਹੀਨੇ ਨਹੀਂ ਤਿਆਰ ਹੁੰਦਾ। ਆਪਾਂ ਨੂੰ ਇਹ ਹੁੰਦਾ ਕਿ 1.5 ਮਹੀਨਾ ਦੁੱਧ ਚੁੰਘਾਇਆ, ਅਸਲ ਦੇ ਵਿੱਚ ਜ਼ਿਮੀਂਦਾਰ ਜਾਂ ਕੋਈ ਵੀ ਪਸ਼ੂ ਪਾਲਕ ਆ ਨਾ, ਉਹ ਬੰਨ ਛੱਡ ਤੋਂ ਬਹੁਤ ਚੱਲਦਾ ਵੀ ਮੈਂ ਫਲ ਛੱਡੂੰਗਾ, ਦੁੱਧ ਚੁੰਘਾਊਂਗਾ, ਫਿਰ ਧੂ ਕੇ ਲਿਆਉਣਾ, ਇਹਦੀ ਖੇਚਲ ਬਹੁਤ ਪੈਂਦੀ ਹੈ। ਅਸੀਂ ਤਾਂ ਜੀ ਇਹਨੂੰ ਐਂ ਕਰਦੇ ਹਾਂ, ਦੁੱਧ ਘਟਾ ਦਿੰਦੇ ਹਾਂ, ਜਮਾਂ ਹੀ ਬਸ ਮੂੰਹ ਜਿਹਾ ਲਵਾ ਕੇ ਉਹਨੂੰ ਬੰਨ੍ਹ ਦਿੰਦੇ ਹਾਂ। ਉਹ ਭੁੱਖਾ ਮਰਦਾ, ਤੂੜੀ ਖਾਣ ਲੱਗ ਪਏ, ਪੱਠੇ ਖਾਣ ਲੱਗ ਪਏ, ਕੁਛ ਵੀ ਖਾਣ ਲੱਗ ਪਏ, ਖਾਣ ਲੱਗ ਪੈਂਦਾ, ਪਰ ਉਹ ਪਸ਼ੂ ਦਾ ਪੇਟ ਨਹੀਂ ਤਿਆਰ ਹੁੰਦਾ ਜੀ। ਜਿਹੜੇ ਤੁਹਾਡੇ 3 ਮਹੀਨੇ ਉਹਨੂੰ ਜਿਹੜਾ ਸਰੀਰ ਨੂੰ ਜਿਹੜੀ ਉਹਦੀ ਲੋੜ ਆ ਉਹ ਪੂਰਾ ਨਹੀਂ ਕਰ ਪਾਉਂਦਾ, ਤਾਂ ਹੀ ਆਪਣੇ ਸਮੱਸਿਆ ਵੀ ਆਉਂਦੀ ਆ। ਪਹਿਲੇ 3 ਮਹੀਨਿਆਂ ਦੇ ਵਿੱਚ ਕਟਰੂ ਬਛਰੂ ਮਰਦੇ ਬਹੁਤ ਨੇ, ਇਹ ਇੱਕ ਕਾਰਨ ਵੀ ਹੈਗਾ। ਮੋਕ ਲੱਗ ਗਈ ਜਾਂ ਕੁਛ ਹੋਰ ਹੋਰ ਹੋ ਗਿਆ, ਇਹ ਚੀਜ਼ਾਂ ਬਹੁਤ ਦਿੱਕਤਾਂ ਆਉਂਦੀਆਂ। ਪਹਿਲੇ 3 ਮਹੀਨੇ ਕੋਸ਼ਿਸ਼ ਕਰਿਆ ਕਰੋ ਫੀਡ ਤੇ ਦੁੱਧ ਤੇ ਜੂਨਾਂ ਵਾਲੀ ਦਵਾਈ ਉਹਨੂੰ ਹਫ਼ਤੇ ਤੋਂ ਸਕੈਜੂਲ ਹੁੰਦਾ, ਜਿਵੇਂ ਪਹਿਲੀ ਵਾਰੀ ਇੱਕ ਹਫ਼ਤੇ ਬਾਅਦ ਦੇਤੀ, ਦੂਜੀ ਵਾਰੀ 10 ਦਿਨਾਂ ਬਾਅਦ ਜਾਂ 15 ਦਿਨਾਂ ਬਾਅਦ, 21 ਦਿਨਾਂ ਬਾਅਦ, ਫਿਰ ਮਹੀਨੇ ਬਾਅਦ। ਜਿਹੜੇ ਪਹਿਲੇ 6 ਮਹੀਨਿਆਂ ਤੋਂ ਜਾਂ ਸਾਲ ਤੋਂ ਛੋਟੇ ਨੇ ਜਾਨਵਰ, ਉਹਨਾਂ ਨੂੰ ਜ਼ਿਆਦਾ ਵਾਰੀ ਡੀਵਰਮਿੰਗ ਕਰਨੀ ਪੈਂਦੀ, ਜੂਨਾਂ ਵਾਲੀ ਦਵਾਈ ਜ਼ਿਆਦਾ ਵਾਰੀ ਦੇਣੀ ਪੈਂਦੀ। ਇਹਦੇ ਬਾਰੇ ਕੰਸੈਪਟ ਕਲੀਅਰ ਹੈ ਜੀ। ਪਹਿਲੇ 3 ਮਹੀਨੇ ਇਹ ਤੁਹਾਡੀ ਫੀਡ ਪੈਂਦੀ ਹੈ ਜੀ, ਪੂਰੇ 3 ਮਹੀਨੇ। ਇਹ ਨਹੀਂ ਇਹ ਇੱਕ ਗੱਟਾ ਪੈਣਾ। ਕਈ ਵਾਰੀ ਮੈਂ ਦੇਖਦਾ ਪਸ਼ੂ ਪਾਲਕ ਆ, ਮੈਨੂੰ ਫੋਨ ਵੀ ਆਉਂਦਾ, ਮੈਨੂੰ ਮਿਲਦੇ ਵੀ ਆ ਜੀ, ਅਸੀਂ ਤਾਂ ਫੀਡ ਪਾਈ ਸੀ, ਇੱਕ ਗੱਟਾ ਪਾਇਆ ਸੀਗਾ ਜੀ ਕਾਫ ਸਟਾਰਟਰ ਦਾ, ਬੱਚੇ ਦੀ ਗਰੋਥ ਨਹੀਂ ਹੋਈ। ਇੱਕ ਗੱਟਾ ਤੁਹਾਡਾ ਹੋ ਸਕਦਾ 15 ਦਿਨਾਂ 'ਚ ਲੰਘ ਜੇ, ਮਹੀਨੇ 'ਚ ਲੰਘ ਜੇ। ਪਹਿਲਾ ਗੱਟਾ ਜਿਹੜਾ ਤੁਹਾਡਾ ਜਾਊਗਾ ਜਨਮ ਵੇਲੇ ਤੋਂ ਲੈ ਕੇ ਸ਼ੁਰੂ ਪਹਿਲੇ ਮਹੀਨੇ ਤੱਕ ਜਾਂ ਸਵਾ ਮਹੀਨੇ ਤੱਕ, ਉਹ ਲੰਬਾ ਚੱਲ ਜਾਂਦਾ, ਕਿਉਂਕਿ ਪਸ਼ੂ ਦਾ ਇਨਟੇਕ ਘੱਟ ਹੁੰਦਾ ਫੀਡ ਵਾਸਤੇ, ਉਹ ਦੁੱਧ ਵਾਸਤੇ ਵਧੀਆ, ਠੀਕ ਹੈ ਜੀ। ਦੁੱਧ ਜ਼ਿਆਦਾ ਚੱਕਦਾ ਉਸ ਟਾਈਮ ਦੇ ਵਿੱਚ, ਫੀਡ ਘੱਟ ਚੱਕਦਾ। ਮਗਰੋਂ ਜਦੋਂ ਮਹੀਨਾ ਟੱਪ ਗਿਆ, ਮਹੀਨੇ ਤੋਂ ਲੈ ਕੇ ਤੀਜੇ ਮਹੀਨੇ ਤੱਕ ਉਹਦੇ 'ਚ ਪਸ਼ੂ ਦਾ ਇਨਟੇਕ ਜ਼ਿਆਦਾ ਹੁੰਦਾ, ਫੀਡ ਦਾ ਜ਼ਿਆਦਾ ਇਨਟੇਕ ਹੁੰਦਾ। ਦੁੱਧ ਦਾ ਤਾਂ 1.5 ਮਹੀਨੇ ਬਾਅਦ ਛਡਾਉਣਾ ਸ਼ੁਰੂ ਕਰ ਦਿੰਦੇ ਆ। ਹੁਣ ਤੁਸੀਂ ਦੁੱਧ ਛਡਾਉਣਾ ਬੰਦ ਕਰਤਾ, ਸ਼ੁਰੂ ਕਰਤਾ ਸੌਰੀ, ਤਾਂ ਉਹਦੇ ਨਾਲ ਕੀ ਆ, ਫੀਡ ਦਾ ਇਨਟੇਕ ਵੱਧ ਜਾਊਗਾ। ਇਹ ਮੰਨ ਕੇ ਚੱਲੋ 3 ਤੋਂ 4 ਗੱਟੇ ਘੱਟੋ ਘੱਟ ਪਸ਼ੂ ਖਾ ਜਾਂਦਾ 25 ਕਿਲੋ ਵਾਲਾ, ਠੀਕ ਹੈ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਕਾਫ ਗਰੋਵਰ।
ਚੌਥਾ, ਪੰਜਵਾਂ, ਛੇਵਾਂ ਮਹੀਨਾ ਇਹਦੀ ਇੱਕ ਦਿਨ ਦੀ ਖੁਰਾਕ 2 ਤੋਂ 2.5 ਕਿਲੋ ਆ। ਜੇ ਆਪਾਂ ਸਾਰੀਆਂ ਚੀਜ਼ਾਂ ਦੀ ਇਹਨਾਂ ਪਹਿਲੀਆਂ ਤਿੰਨਾਂ ਚਾਰਾਂ ਫੀਡਾਂ ਦੀ ਗੱਲ ਕਰੀਏ ਨਾ, ਕੋਈ ਵੀ ਫੀਡ ਇਹੋ ਜਿਹੀ ਨਹੀਂ ਹੈਗੀ ਜਿਹੜੀ 3 ਕਿਲੋ ਤੋਂ ਉੱਪਰ ਇੱਕ ਦਿਨ ਦੀ ਪੈਣੀ ਹੋਵੇ। ਮਤਲਬ ਇੱਕ ਗੱਟਾ ਵੀ ਤੁਸੀਂ ਲਿਆਓ ਨਾ ਤਾਂ ਤਕਰੀਬਨ ਤੁਹਾਡਾ ਮਹੀਨਾ ਕਢਾਉਂਦਾ। ਜੇ 2 ਕਿਲੋ ਦੀ ਡੇਲੀ ਡੋਜ਼ ਆ ਤਾਂ 25 ਦਿਨ ਤੁਹਾਡੇ ਲੰਘਦੇ ਆ ਜੀ। ਜੇ ਮੰਨ ਕੇ ਚੱਲੋ ਤੁਸੀਂ 2.5 ਕਿਲੋ ਵੀ ਪਾਉਣੇ ਆ ਤਾਂ 20-21 ਦਿਨ ਫੇਰ ਵੀ ਲੰਘਦੇ ਆ। ਤਾਂ ਇਹਦੇ 'ਚ ਤੁਹਾਨੂੰ ਇਕਨੋਮਿਕਲ ਪੈ ਜਾਂਦਾ। ਜੇ ਤੁਸੀਂ ਘਰ ਦਾ ਦਾਣਾ ਵੀ ਪਾ ਰਹੇ ਹੋ ਨਾ ਇਸ ਟਾਈਮ, ਤੁਸੀਂ ਕਈ ਵਾਰੀ ਹੁੰਦਾ ਕਿ ਕਿਸਾਨ ਭਰਾ ਪਾ ਰਹੇ ਆ ਵੀ ਮੰਨ ਕੇ ਚੱਲੋ ਜਿਹੜੀ ਮੈਂ ਪਸ਼ੂਆਂ ਵਾਸਤੇ ਫੀਡ ਬਣਾ ਕੇ ਲਿਆ ਦੁੱਧ ਵਾਸਤੇ, ਦੁੱਧ ਵਾਲਿਆਂ ਵਾਸਤੇ, ਉਹੀ ਫੀਡ ਮੈਂ ਚੱਕ ਕੇ ਇੱਧਰ ਲਾ ਦਿੰਦਾ, ਮੈਨੂੰ ਕੋਈ ਫਰਕ ਨਹੀਂ, ਕੋਈ ਨਹੀਂ ਕਿਲੋ 2 ਕਿਲੋ ਪਾ, ਕਿਲੋ 2 ਕਿਲੋ ਤੁਸੀਂ ਪਾਉਣੇ ਆ, ਤੁਹਾਡੀ ਘਰ ਦੀ ਫੀਡ ਵੀ ਤੁਹਾਨੂੰ ਘੱਟੋ ਘੱਟ 30 ਰੁਪਈਏ ਪੈ ਰਹੀ ਹੈ ਜੀ। ਤੇ ਜੇ ਮੈਂ ਇਹਨਾਂ ਫੀਡਾਂ ਦੀ ਗੱਲ ਕਰਦਾ ਤੇ ਇਹਨਾਂ ਦੇ ਸਾਰਿਆਂ ਦਾ ਦਾਇਰਾ ਕਿਸੇ ਦਾ 32 ਰੁਪਏ ਆ, ਕਿਸੇ ਦਾ 33, 34 ਆ, ਇਹ ਅਲੱਗ-ਅਲੱਗ ਰੇਟ ਨੇ ਇਹਨਾਂ ਦੇ, ਠੀਕ ਹੈ ਜੀ। ਹੁਣ ਕਾਫ ਗਰੋਵਰ ਚੌਥਾ, ਪੰਜਵਾਂ, ਛੇਵਾਂ ਮਹੀਨਾ, ਇਹਦਾ ਕੰਮ ਕੀ ਆ? ਪਸ਼ੂ ਦੀ ਗਰੋਥ ਕਰਵਾਉਣਾ। ਪਹਿਲੇ 3 ਮਹੀਨੇ ਆਪਾਂ ਇੱਕ ਹੋਰ ਵੀ ਚੀਜ਼ ਆ, ਪਹਿਲੇ 3 ਮਹੀਨੇ ਕਟਰੂ ਬਛੜੂ ਜੋ ਵੀ ਆ ਉਹਨੂੰ ਨੂੜ ਕੇ ਰੱਖੋ, ਜ਼ਿਆਦਾ ਛਾਲਾਂ ਨਾ ਮਾਰਨ ਦਿਓ, ਜ਼ਿਆਦਾ ਭੱਜ ਦੌੜ ਨਾ ਕਰਨ ਦਿਓ, ਵਜਨ ਵਧਣ ਦਿਓ ਉਹਦਾ। ਕਿਉਂਕਿ ਜਦੋਂ ਚੌਥੇ, ਪੰਜਵੇਂ, ਛੇਵੇਂ ਮਹੀਨੇ 'ਚ ਕੱਦ ਕਾਠ ਵਧਣ ਲੱਗਦਾ ਨਾ ਜੀ, ਉਦੋਂ ਕੀ ਆ ਵਜਨ ਨਾਰਮਲੀ ਟੁੱਟਣ ਲੱਗ ਪੈਂਦਾ। ਜਦੋਂ ਆਪਣੇ ਇਨਸਾਨ ਦੇ ਵਿੱਚ ਵੀ ਐਂ ਹੁੰਦਾ ਵੀ ਕੱਦ ਕਾਠ 15ਵੇਂ 16ਵੇਂ ਸਾਲ ਦੇ ਵਿੱਚ ਉਮਰ ਦੇ ਬੱਚੇ ਦਾ ਕੱਦ ਕਾਠ ਵਧਣ ਲੱਗਦਾ ਤੇ ਸਰੀਰ ਇੱਕ ਵਾਰੀ ਵਜਨ ਘਟਦਾ ਹੀ ਘਟਦਾ। ਸੇਮ ਇੱਥੇ ਹੈ ਜੀ, ਚੌਥੇ, ਪੰਜਵੇਂ, ਛੇਵੇਂ ਮਹੀਨੇ ਦੇ ਵਿੱਚ ਵਜਨ ਘਟਣਾ ਹੁੰਦਾ। ਉਦੋਂ ਆਪਾਂ ਪਹਿਲਾਂ ਜਿਹੜਾ 25 ਕਿਲੋ ਵਾਲੀ ਬੋਰੀ ਦੇ ਨਾਲ ਜਿਹੜਾ ਵਜਨ ਕਰਦੇ ਆ ਨਾ, ਇਹ ਵੱਛੀ ਦਾ ਐਵਰੇਜ ਵਜਨ 1 ਕੁਇੰਟਲ 5 ਕਿਲੋ ਤੋਂ 1 ਕੁਇੰਟਲ 10 ਕਿਲੋ ਐਵਰੇਜ ਵਜਨ ਆਉਣਾ ਚਾਹੀਦਾ ਵਾ ਵੱਛੀ ਦਾ, ਠੀਕ ਹੈ ਜੀ। ਹੁਣ ਨਾਰਮਲੀ ਵੇਖੀਏ 4-5 ਮਹੀਨਿਆਂ ਦੀ ਵੱਛੀ ਦਾ ਵਜਨ ਆ ਜਿਹੜਾ ਆਪਣੇ ਪਿੰਡਾਂ 6 ਮਹੀਨਿਆਂ ਦੀ ਵੱਛੀ ਦਾ ਕੁਇੰਟਲ ਆਉਂਦਾ। ਇੱਥੇ ਤੁਸੀਂ ਮੰਨ ਕੇ ਚੱਲੋ ਤੁਸੀਂ ਕਹਿ ਸਕਦੇ 3 ਮਹੀਨਿਆਂ ਦੀ ਵੱਛੀ ਦਾ 1 ਕੁਇੰਟਲ 5 kilo, 1 quintal 10 kilo average ਆ ਰਿਹਾ। ਇਸ ਤੋਂ ਉੱਪਰ ਵੀ ਵਜਨ ਵੇਖੇ ਨੇ, 1 ਕੁਇੰਟਲ 20 ਤੱਕ ਵੀ ਵੇਖਿਆ ਹੋਇਆ। ਉਹ ਬਰੀਡ ਤੇ ਡਿਪੈਂਡ ਕਰਦਾ ਕਿੰਨੀ ਕੁ ਚੰਗੀ ਨਸਲ ਹੈਗੀ ਆਪਣੇ ਕੋਲ, ਉਹਦਾ ਚੰਗਾ ਵਜਨ ਵੀ ਆ ਸਕਦਾ ਪਹਿਲੇ 3 ਮਹੀਨਿਆਂ ਦਾ, ਠੀਕ ਹੈ ਜੀ। ਕਾਫ ਗਰੋਵਰ ਦਾ ਕੰਮ ਕੱਦ ਕਾਠ ਤੇ ਵਜਨ ਵਧਾਉਣਾ ਔਰ ਅੱਡਰ ਟਿਸ਼ੂ ਡਿਵੈਲਪ ਕਰਨਾ, ਹਵਾਨੇ ਦੇ ਜਿਹੜੇ ਆ ਟਿਸ਼ੂ ਉਹ ਡਿਵੈਲਪ ਕਰਨੇ। ਫਾਰਮਾਂ ਵਾਲੀਆਂ ਵੱਛੀਆਂ ਤੁਸੀਂ ਦੇਖਦੇ ਹੋ 6 ਕੁ ਮਹੀਨਿਆਂ ਦੀਆਂ ਹੁੰਦੀਆਂ, ਥੋੜ੍ਹੀ ਥੋੜ੍ਹੀ ਲੇਵੀ ਜਿਹੀ ਬਣਾ ਲੈਂਦੀਆਂ, ਉਹ ਇਹੀ ਇੱਕ ਕਾਰਨ ਹੈ ਕਿ ਉਹ ਫੀਡ ਜਿਹੜੀ ਉਹ ਪਸ਼ੂ ਨੂੰ ਲੋੜ ਆ ਉਹ ਪਾਉਂਦੇ ਆ। ਉਸ ਤੋਂ ਬਾਅਦ ਆਉਂਦੀ ਹੈ ਜੀ ਡੇਅਰੀ ਪ੍ਰੋਟੀਨ। ਡੇਅਰੀ ਪ੍ਰੋਟੀਨ ਪੈਂਦੀ ਆ 7ਵੇਂ, 8ਵੇਂ ਤੇ 9ਵੇਂ ਮਹੀਨੇ ਦੇ ਦੌਰਾਨ। ਵੱਧ ਤੋਂ ਵੱਧ 2 ਤੋਂ 2.5 ਗੱਟੇ ਇਹਦੇ 3, ਸੌਰੀ 2-3 ਗੱਟੇ ਇਹਦੇ ਪੂਰੇ ਲਾਈਫ ਟਾਈਮ 'ਚ ਪੈਂਦੇ ਆ। ਉਹ ਵੀ 6ਵੇਂ ਮਹੀਨੇ ਤੋਂ ਉੱਪਰ ਪਸ਼ੂਆਂ ਨੂੰ ਪੈਂਦੇ ਆ। 6 ਮਹੀਨੇ ਤੋਂ ਘੱਟ ਨੂੰ ਆਪਾਂ ਡੇਅਰੀ ਪ੍ਰੋਟੀਨ ਪਾ ਨਹੀਂ ਸਕਦੇ, ਕਿਉਂਕਿ ਇਹਦਾ ਪ੍ਰੋਟੀਨ ਦੀ ਜਿਹੜੀ ਇਹ ਮਾਤਰਾ ਉਹ ਇਹਦੇ 'ਚ ਬਹੁਤ ਜ਼ਿਆਦਾ ਹੈ। 35% ਪ੍ਰੋਟੀਨ ਆਉਂਦਾ। ਡੇਅਰੀ ਇੰਡਸਟਰੀ 'ਚ ਇਕੱਲੀ ਫੀਡ ਆ ਜਿਹੜੀ 35% ਪ੍ਰੋਟੀਨ ਦੇ ਨਾਲ ਆਉਂਦੀ ਹੈ।
ਇਹਦਾ ਕੰਮ ਸਿਰਫ ਨਰੋਲ ਕੱਦ ਕਾਠ ਤੇ ਵਜਨ ਤੇ ਕੰਮ ਕਰਨਾ, ਹੋਰ ਕੁਛ ਨਹੀਂ। ਇੱਕ ਹੋਰ ਵੀ ਬੜੀ ਧਾਰਨਾ ਆਪਣੇ ਗਲਤ ਹੈਗੀ ਆ, ਮੈਂ ਬਹੁਤ ਵਾਰੀ ਦੇਖਦਾ ਵੀ ਸਾਡੀ ਕੱਟੀ ਜਾਂ ਵੱਛੀ ਰਾਜੀ ਤਾਂ ਬਹੁਤ ਆ, ਹੀਟ 'ਚ ਨਹੀਂ ਆਉਂਦੀ, ਬੋਲਦੀ ਨਹੀਂ, ਰਹਿੰਦੀ ਨਹੀਂ। ਤੁਹਾਡੇ ਰਾਜੀ ਦਾ ਮਤਲਬ ਆਪਣੇ ਨਾ ਪਿੰਡਾਂ ਦੇ ਵਿੱਚ ਰਾਜੀ ਦਾ ਮਤਲਬ ਇਹ ਹੁੰਦਾ ਪੁੜਿਆਂ 'ਤੇ ਚਰਬੀ ਚੜ੍ਹੀ ਹੋਈ ਆ, ਪੂਰੀ ਦੇਖਣ ਨੂੰ ਮਗਰੋਂ ਭਾਰੀ ਲੱਗਦੀ ਆ। ਅਸਲ ਦੇ ਵਿੱਚ ਜਿਹੜੀ ਪੁੜਿਆਂ 'ਤੇ ਚਰਬੀ ਜੰਮੀ ਹੋਈ ਆ, ਚੜ੍ਹੀ ਹੋਈ ਆ, ਉਦੋਂ ਡਾਕਟਰ ਟੀਕਾ ਵੀ ਭਰਦਾ ਨਾ ਆ ਕੇ, ਅੱਵਲ ਤਾਂ ਪਹਿਲੀ ਗੱਲ ਤਾਂ ਇਹ ਕਹਿੰਦਾ ਵੀ ਉਹਨੂੰ ਤੂੜੀ ਸ਼ੁਰੂ ਕਰੋ, ਫੀਡ ਜਾਂ ਹਰਾ ਘਟਾ ਦਿਓ। ਉਹਦਾ ਕਾਰਨ ਕੀ ਹੁੰਦਾ ਵੀ ਚਰਬੀ ਦੇ ਨਾਲ ਰਾਜੀ ਹੋਣਾ ਇੱਕ ਹੋਰ ਚੀਜ਼ ਆ, ਇੱਕ ਹੁੰਦਾ ਮਸਲ ਪਾਵਰ ਦੇ ਨਾਲ ਰਾਜੀ ਹੋਣਾ। ਪੂਰਾ ਸਰੀਰ ਗੁੰਦਮਾ ਜਿਹਾ, ਐਂ ਨਹੀਂ ਲੱਗਦੀ ਵੀ ਇਹਦਾ ਇੰਨਾ ਵਜਨ ਹੋਊ, ਲੇਕਿਨ ਜਦੋਂ ਆਪਾਂ ਉਹਨੂੰ ਫੀਤੇ ਦੇ ਨਾਲ ਵਜਨ ਕਰਨ ਲੱਗਦੇ ਹਾਂ, ਉਹਦਾ ਵਜਨ ਵਧੀਆ ਨਿਕਲਦਾ। ਇਹ ਬਹੁਤ ਬਹੁਤ ਘੱਟ ਥਾਵਾਂ 'ਤੇ ਹੁੰਦਾ ਵੀ ਅਸੀਂ ਦੇਖਦੇ ਹਾਂ ਵੀ ਇਹਦਾ ਵਜਨ ਹੋਣਾ ਨਹੀਂ, ਲੱਗਦਾ ਨਹੀਂ, ਪਰ ਜਿਹੜਾ ਫਾਰਮਰ ਉਹਨੂੰ ਪ੍ਰੋਟੀਨ ਵਧੀਆ ਦੇ ਕੇ, ਫੀਡ ਵਧੀਆ ਦੇ ਕੇ ਉਹਨੂੰ ਪਾਲ ਰਿਹਾ ਨਾ, ਉਹਦੇ ਕੋਲੇ ਤਕਰੀਬਨ ਵਜਨ ਵੱਧ ਹੀ ਆਊਗਾ ਔਰ ਸਰੀਰ ਪਸ਼ੂ ਦਾ ਦੇਖਣ ਨੂੰ ਐਂ ਨਹੀਂ ਲੱਗੂਗਾ ਵੀ ਇਹ ਰਾਜੀ ਹੈਗੀ ਆ। ਸੇਮ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਆਪਾਂ ਜਿਹੜਾ ਡੇਅਰੀ ਪ੍ਰੋਟੀਨ ਦਾ ਕੰਮ ਇਹੀ ਆ, ਇਹਨੇ ਪਸ਼ੂ 'ਤੇ ਚਰਬੀ ਨਹੀਂ ਚੜਾਉਣੀ। ਕੋਈ ਵੀ ਫੀਡ ਆ ਕਰ ਵੀ ਜਿੰਨੀ ਵੀ ਆਪਾਂ ਗੱਲ ਕਰ ਰਹੇ ਹਾਂ, 24%, 35%, 30% ਵਾਲੀਆਂ ਫੀਡਾਂ ਨੇ ਪ੍ਰੋਟੀਨ ਜਿਹਦੇ 'ਚ ਜ਼ਿਆਦਾ ਆ, 30% ਸੋਰੀ 35% ਪ੍ਰੋਟੀਨ ਆ, 24% ਆ, ਇੱਧਰ ਵੀ 24% ਆ। ਇਹ ਫੀਡਾਂ ਦੇ ਵਿੱਚ ਪ੍ਰੋਟੀਨ ਤਾਂ ਹੀ ਜ਼ਿਆਦਾ ਰੱਖਿਆ ਜਾਂਦਾ, ਪਸ਼ੂ ਚਰਬੀ ਨਾ ਚੜਾਵੇ ਪਿੰਡੇ ਨੂੰ, ਮਸਲ ਪਾਵਰ ਗੇਨ ਹੋਵੇ, ਠੀਕ ਹੈ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਹੀਫਰ ਡਰਾਈ। ਹੀਫਰ ਡਰਾਈ 9ਵੇਂ ਮਹੀਨੇ ਤੋਂ ਲੈ ਕੇ ਸੂਣ ਤੋਂ 2 ਮਹੀਨੇ ਪਹਿਲਾਂ ਤੱਕ ਇਹੀ ਪੈਂਦੀ ਹੈ ਜੀ। ਪਸ਼ੂ ਦੇ ਜਨਮ ਤੋਂ 9ਵੇਂ ਮਹੀਨੇ ਤੋਂ ਲੈ ਕੇ ਸੂਣ ਦੇ 2 ਮਹੀਨੇ ਪਹਿਲਾਂ ਤੱਕ ਸੇਮ ਪੈਂਦੀ ਰਹਿੰਦੀ ਆ। ਇਹ ਪਸ਼ੂ ਨੂੰ ਜਦੋਂ ਹੀਟ ਨਹੀਂ ਆ ਰਹੀ ਉਦੋਂ ਹੀਟ ਲਿਆਉਣ ਦਾ ਕੰਮ ਵੀ ਇਹੀ ਕਰਦੀ ਹੈ। ਜਦੋਂ ਪਸ਼ੂ ਹੀਟ ਦੇ ਵਿੱਚ ਆ ਗਿਆ, ਆਪਾਂ ਟੀਕਾ ਧਰਵਾਤਾ ਜਾਂ ਕ੍ਰੋਸ ਕਰਵਾਈ ਹੈ, ਠੀਕ ਆ, ਉਸ ਤੋਂ ਬਾਅਦ ਗੱਭਣ ਕਰਵਾਉਣ ਦਾ ਕੰਮ ਵੀ ਆਪੇ ਹੁੰਦਾ, ਕਿਉਂਕਿ ਇਹਦਾ ਕੰਮ ਹੈ ਜੀ ਬੱਚੇਦਾਨੀ ਨੂੰ ਪਾਵਰ ਦੇਣਾ। ਹੁਣ ਤੱਕ ਪਿੰਡਾਂ ਦੇ ਵਿੱਚ ਆਪਣੇ ਕੀ ਆਪਾਂ ਕਰਦੇ ਹਾਂ, ਜਦੋਂ ਪਸ਼ੂ ਹੀਟ 'ਚ ਨਹੀਂ ਆਉਂਦਾ, ਪਸ਼ੂ ਉਮਰ ਆਪਾਂ ਨੂੰ ਲੱਗਦਾ ਕੱਦ ਕਾਠ ਹੈਗਾ, ਆਪਾਂ ਕੀ ਕਰਦੇ ਹਾਂ, ਵੜੇਵੇਂ ਦੇ ਤੇ ਗੁੜ ਦੇ ਤਾਂ ਕੋਈ ਗਰਮ ਚੀਜ਼ਾਂ ਦੇਣੀਆਂ ਸ਼ੁਰੂ ਕਰਦੇ ਹਾਂ ਵੀ ਇਹਦੇ ਨਾਲ ਹੀਟ 'ਚ ਆ ਜੇ। ਹੀਟ 'ਚ ਆਉਣ ਤੋਂ ਬਾਅਦ ਆਪਾਂ ਜਦੋਂ ਇੱਕ ਵਾਰੀ ਟੀਕਾ ਭਰਾਤਾ, ਫਿਰ ਆਪਾਂ ਠੰਡੀਆਂ ਚੀਜ਼ਾਂ ਲਵੋ ਲੈਂਦੇ ਹਾਂ ਵੀ ਹੁਣ ਰਹਿ ਜੇ ਕਿਸੇ ਤਰੀਕੇ। ਇਹਦਾ ਕੰਮ ਕੁਛ ਗਰਮੀ ਸਰਦੀ ਵਾਲਾ ਕੁਛ ਨਹੀਂ ਹੈਗਾ ਜੀ। ਇਹਦਾ ਕੰਮ ਆ ਬੱਚੇਦਾਨੀ ਨੂੰ ਸਹੀ ਜਿਹੜੇ ਆ ਤੱਤ ਪ੍ਰੋਵਾਈਡ ਕਰਨਾ, ਜਿਹਦੇ ਨਾਲ ਬੱਚੇਦਾਨੀ ਦਾ ਸਰਕਲ ਸਹੀ ਚੱਲੇ, ਹੀਟ 'ਚ ਸਹੀ ਆਵੇ। ਜਦੋਂ ਹੀਟ ਦੇ ਵਿੱਚ ਸਹੀ ਪਾਵਰ, ਉਹਦੇ 'ਚ ਚੰਗੀ ਪਾਵਰ ਆ, ਬੱਚੇਦਾਨੀ ਕਮਜ਼ੋਰ ਨਹੀਂ ਹੈਗੀ, ਤਾਂ ਉਦੋਂ ਬਾਅਦ ਹੀਟ 'ਚ ਆਈ ਆ ਰਹਿ ਵੀ ਜਾਊਗੀ ਪਹਿਲੇ ਟੀਕੇ ਦੇ ਨਾਲ, ਪਹਿਲੇ ਦੂਜੇ ਟੀਕੇ ਦੇ ਨਾਲ ਰਹਿ ਜਾਂਦਾ ਨਾਰਮਲੀ ਐਨੀਮਲ। ਇਹ ਆ ਜੀ ਇੱਕ ਵੱਛੀ ਜਾਂ ਕੱਟੀ ਤੁਹਾਡੀ ਜਨਮ ਤੋਂ ਲੈ ਕੇ ਪਹਿਲੇ ਸੂਏ ਤੱਕ ਤਿਆਰ ਕਰਨ ਦਾ ਇੱਕ ਰਾਹ, ਠੀਕ ਹੈ ਜੀ। ਹੁਣ ਇਹਦੇ ਵਿੱਚ ਇਹ ਵੀ ਆ ਵੀ ਖਰਚਾ ਵੀ ਹੁੰਦਾ। ਬਹੁਤ ਵਾਰੀ ਫਾਰਮਰ ਕਹਿ ਦਿੰਦੇ ਆ ਨਹੀਂ ਜੀ ਇਹਦਾ ਖਰਚਾ ਸਾਨੂੰ ਘੱਟੋ ਘੱਟ ਮੰਨ ਕੇ ਚਲੋ, ਮੈਂ ਇੱਕ ਵੱਛੀ ਦੀ ਗੱਲ ਕਰਾਂ, ਤੁਹਾਨੂੰ 1 ਲੱਖ ਰੁਪਈਏ 'ਚ ਤਿਆਰ ਹੁੰਦੀ ਹੈ ਜੀ ਵੱਛੀ।
ਜਨਮ ਤੋਂ ਲੈ ਕੇ ਜੇ ਤੁਸੀਂ 2 ਸਾਲਾਂ ਦੀ ਵੀ ਸਵਾਉਣੇ ਆ, ਪੂਰੀ ਫੀਡ ਤਿਆਰ ਕਰਕੇ ਫੀਡ ਦੇ ਨਾਲ ਪਾ ਕੇ। ਪਰ ਇਹ ਗੱਲ ਹੈਗੀ ਆ ਵੀ ਤੁਸੀਂ ਫੀਡ ਦੇ ਨਾਲ ਕਿਆ ਤਿਆਰ ਕੀਤੀ ਹੈ, ਚੰਗੀ ਬਰੀਡ ਆ ਉਹਦੀ, ਠੀਕ ਹੈ ਜੀ, ਚੰਗੀ ਬਰੀਡ ਆ। ਮੰਨ ਕੇ ਚੱਲੋ ਪਹਿਲੇ ਸੂਏ ਦੇ ਵਿੱਚੋਂ 30 ਤੋਂ 32 ਕਿਲੋ ਦੁੱਧ ਕੱਢਣ ਵਾਲੀ ਹੁੰਦੀ ਹੈ ਵੱਛੀ, ਜੇ ਤੁਸੀਂ ਸ਼ੁਰੂ ਤੋਂ ਲੈ ਕੇ ਫੀਡ ਪਾਈ ਗਏ, ਉਹਨੂੰ ਪੂਰੇ ਤਰੀਕੇ ਨਾਲ ਤਿਆਰ ਕਰੀ ਗਏ। 30-32 ਕਿਲੋ ਵਾਲੀ ਜਿਹੜੀ ਆ ਪਹਿਲਣ, ਤੁਸੀਂ ਗਾਂ ਦੀ ਗੱਲ ਕਰਦੇ ਆਪਾਂ, ਤੁਸੀਂ ਬਾਜ਼ਾਰ 'ਚ ਲੈਣ ਜਾਓਗੇ ਘੱਟੋ ਘੱਟ 1.25 ਲੱਖ 1.5 ਲੱਖ ਦੀ ਆ, ਇਦੂ ਘੱਟ ਨਹੀਂ ਮਿਲਦੀ 30-32 ਲੀਟਰ ਦੇਣ ਵਾਲੀ ਪਹਿਲਣ, ਠੀਕ ਹੈ ਜੀ। ਔਰ ਉਹ ਤੁਸੀਂ ਇੱਕ ਮੁਸ਼ਤ ਪੈਸੇ ਦੇ ਕੇ ਆਉਣੇ, ਤੁਸੀਂ ਇੱਕ ਹੱਥ ਦੇ ਕੇ ਆਉਣੇ, 1.25 ਲੱਖ 1.5 ਲੱਖ ਜੋ ਵੀ ਹੈ। ਇੱਥੇ ਤੁਸੀਂ ਜਨਮ ਤੋਂ ਲਾ ਕੇ ਤੁਹਾਡੇ ਘਰੇ ਆ, ਉਹ ਤੁਸੀਂ ਕਿਸ਼ਤਾਂ ਨਾਲ, ਜਿਵੇਂ ਕਹਿ ਲਓ ਕਮੇਟੀ ਪਾਉਣ ਵਾਲੀ ਗੱਲ ਆ ਵੀ ਕਮੇਟੀ ਪਾਈ ਹੋਈ ਆ ਵੀ ਭਾਈ ਥੋੜ੍ਹੇ ਥੋੜ੍ਹੇ ਕਰਕੇ ਇੱਕ ਜਾਨਵਰ ਆਪਣਾ ਤਿਆਰ ਹੋ ਰਿਹਾ। ਅੱਗੇ ਬਜ਼ੁਰਗ ਕਹਿੰਦੇ ਸੀ ਨਾ ਵੀ ਖੋਰ ਮਖੋਰ ਨਾਲ ਪਲ ਜਾਂਦੀਆਂ, ਮਗਰੋਂ ਵੇਚ ਕੇ ਕੋਈ ਡੰਗਾ ਲਾਹ ਲਈਦਾ, ਇਹੀ ਹੁੰਦਾ ਸੀ। ਹੁਣ ਇਹੀ ਚੀਜ਼ ਆ ਵੀ ਆਪਾਂ ਜੇ ਇੱਕ ਇੱਕ ਹਜ਼ਾਰ ਜਾਂ 2000 ਦੀ ਇਹਨੂੰ ਇੱਕ ਬੋਰੀ ਆ ਰਹੀ ਹੈ ਮਹੀਨੇ ਦੀ, ਇੱਕ ਬੋਰੀ ਆ ਰਹੀ 2000 ਦੀ ਪੈ ਰਹੀ ਹੈ ਆਪਾਂ ਨੂੰ, ਤਾਂ ਆਪਾਂ ਨੂੰ ਸਾਰੀ ਫੀਡ ਪਾ ਕੇ, ਸਾਰਾ ਕੁਛ ਤੂੜੀ ਪੱਠਾ ਪਾ ਕੇ, ਇੱਥੋਂ ਤੱਕ ਕਿ ਜਿੰਨਾ ਤੁਸੀਂ ਦੁੱਧ ਵੀ ਚੰਗਾਇਆ ਉਹਦੀ ਮਾਂ ਦਾ, ਉਹ ਵੀ ਆਪਾਂ ਕਾਊਂਟ ਨਾਲ ਕਰਕੇ, ਮੈਂ ਤੁਹਾਨੂੰ ਤਾਂ ਕਹਿ ਰਿਹਾ ਲੱਖ ਤੋਂ 1.25 ਲੱਖ ਦੇ ਆਸ-ਪਾਸ ਖਰਚਾ ਆਉਂਦਾ। ਪਰ ਇੰਨੇ ਵਾਲੀ ਪਹਿਲੀ ਗੱਲ ਤਾਂ ਵੱਛੀ ਤੁਹਾਨੂੰ ਮਾਰਕੀਟ 'ਚੋਂ ਪਹਿਲਣ ਮਿਲਦੀ ਨਹੀਂ, ਕਿਉਂਕਿ ਜਿਹਦੀ ਪਹਿਲਣ ਵੱਛੀ ਇੰਨੇ ਸ਼ੌਂਕ ਨਾਲ ਪਾਲੀ ਉਹਨੇ ਵੇਚਣੀ ਨਹੀਂ ਹੈਗੀ। ਜਿਹਨੇ ਮੰਨ ਕੇ ਚਲੋ ਲੱਖ ਰੁਪਈਆ ਭਾਵੇਂ ਕਿਵੇਂ ਮਰਜ਼ੀ ਆ ਟੱਕਰਾਂ ਮਾਰੀਆਂ ਨੇ, ਉਹਨੇ ਪਹਿਲੇ ਸੂਏ ਤਾਂ ਵੇਚਣੀ ਨਹੀਂ, ਉਹ ਤੀਜੇ ਚੌਥੇ ਵਾਲੀ ਵੇਚੂਗਾ ਜੀ। ਤੀਜੇ ਚੌਥੇ ਵਾਲੀ ਆਪਣੇ ਭਾਂਦੀ ਆਪਾਂ ਊਂ ਕਹਿ ਦਿੰਦੇ ਇਹ ਤਾਂ ਕੰਡਮ ਹੋ ਗਈ, ਕਿਉਂਕਿ ਤੀਜੇ ਸੂਏ ਜਾਂ ਚੌਥੇ ਸੂਏ ਲਈ 2 ਸੂਏ ਵੱਧ ਤੋਂ ਵੱਧ ਲਓਗੇ ਜਾਂ 3 ਸੂਏ ਲਓਗੇ, ਛੇਵੇਂ ਸੱਤਵੇਂ ਤੁਹਾਨੂੰ ਵੀ ਵੇਚਣੀ ਪਏਗੀ, ਜਾਂ ਤਾਂ ਜਾਂ ਫੰਡਰ ਹੋ ਜਾਏਗੀ ਜਾਂ ਰਿਪੀਟ ਹੋ ਜਾਏਗੀ। ਇਹੋ ਜਿਹੀਆਂ ਦਿੱਕਤਾਂ ਗਾਵਾਂ ਦੇ ਵਿੱਚ ਆਉਂਦੀਆਂ ਬਹੁਤ ਨੇ ਆਪਣੇ। ਉਹਦਾ ਕਾਰਨ ਕੀ ਆ? ਨਾਰਮਲ ਘਰਾਂ ਦੇ ਵਿੱਚ ਆਪਣੇ ਤੋਂ ਜਿਹੜੇ ਗਾਂ ਨੂੰ ਲੋੜੀਂਦੇ ਤੱਤ ਆ ਉਹ ਪੂਰੇ ਨਹੀਂ ਹੁੰਦੇ। ਇਹ ਆਪਣੀ ਸਮੱਸਿਆ ਵੀ ਕਹਿ ਸਕਦੇ ਹਾਂ ਹਜੇ ਹੁਣ ਤੱਕ ਦੀ ਡੇਅਰੀ ਦੇ ਕਿੱਤੇ ਦੀ ਜਿਹੜੀ ਹੈਗੀ ਆ, ਮਿਡ ਸਾਈਜ਼ ਫਾਰਮ, ਜਿਹੜੇ ਮੱਧ ਵਰਗੀ ਫਾਰਮ ਨੇ, ਜਿਹੜੇ 10 ਜਾਂ 15 ਪਸ਼ੂਆਂ ਵਾਲੇ ਨੇ। ਜਿਹੜੇ ਵੱਡੇ ਫਾਰਮ ਨੇ ਉਹਨਾਂ ਦੇ ਵਿੱਚ ਇਹੋ ਜਿਹੀ ਦਿੱਕਤ ਨਹੀਂ ਆਉਂਦੀ, ਠੀਕ ਹੈ ਜੀ।